ਸਾਡਾ YouTube channel ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਹਰਦੀਪ ਸਿੰਘ ਭੁੱਲਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਉਮੀਦ ਕਰਦੇ ਹਾਂ ਸਾਰੇ ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ ਔਰ ਪਰਿਵਾਰ ਵਿੱਚ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੇ ਹੋਵੋਗੇ, ਕਿਉਂਕਿ ਹਰ ਬੰਦੇ ਨੂੰ ਰੋਜ਼ ਪੈਸਾ ਕਮਾਉਣ ਵਾਸਤੇ ਘਰੋਂ ਚੱਲਣਾ ਪੈਂਦਾ ਹੈ ਔਰ ਹਰ ਬੰਦਾ ਘਰੋਂ ਨਿਕਲਦਾ ਹੈ ਕੁਛ ਨਾ ਕੁਛ ਕਮਾਉਣ ਵਾਸਤੇ, ਕੁਛ ਬਣਨ ਵਾਸਤੇ, ਕੁਛ ਬਣਾਉਣ ਵਾਸਤੇ, ਆਪਣੀ ਜ਼ਿੰਦਗੀ ਨੂੰ ਸਿਕਿਉਰ ਕਰਨ ਵਾਸਤੇ, ਵਧੀਆ ਖੁਸ਼ਹਾਲ ਬਣਾਉਣ ਵਾਸਤੇ। ਇਸ ਭੱਜ ਦੌੜ ਦੇ ਵਿੱਚ ਹਰ ਬੰਦਾ ਸ਼ਾਮਲ ਹੋ ਜਾਂਦਾ, ਜਿਵੇਂ ਦੂਸਰੇ ਲੋਕ ਹਰ ਰੋਜ਼ ਇਸ ਵਿੱਚ ਸ਼ਾਮਲ ਹੁੰਦੇ ਨੇ, ਕਿਉਂਕਿ ਦਿਨ ਰਾਤ ਦੀ ਭੱਜ ਦੌੜ ਦੇ ਨਾਲ ਹੀ ਜ਼ਿੰਦਗੀ ਬਤੀਤ ਹੁੰਦੀ ਜਾਂਦੀ ਹੈ। ਕਹਿੰਦੇ ਹਨ, "सुबह होती है, शाम होती है, ज़िंदगी यूं ही तमाम होती है।" ਸੁਬਹ ਬੰਦਾ ਨਿਕਲਦਾ ਹੈ, ਸਾਰਾ ਦਿਨ ਭੱਜ ਦੌੜ ਕਰਦਾ ਹੈ, ਕੁਛ ਪੈਸਾ ਕਮਾਉਂਦਾ ਹੈ, ਰਾਤ ਨੂੰ ਘਰ ਆ ਜਾਂਦਾ ਹੈ, ਰਾਤ ਨੂੰ ਸੌਂ ਜਾਂਦਾ ਹੈ, ਸੁਬਹ ਫਿਰ ਉਹੀ ਕੰਮ ਸ਼ੁਰੂ ਹੋ ਜਾਂਦਾ ਹੈ। ਯਾਨੀ ਇਸ ਤਰੀਕੇ ਨਾਲ ਇੱਕ ਇੱਕ ਦਿਨ ਕਰਕੇ, ਇੱਕ ਇੱਕ ਰਾਤ ਕਰਕੇ ਜ਼ਿੰਦਗੀ ਨਿਕਲਦੀ ਚਲੀ ਜਾਂਦੀ ਹੈ। ਤਾਂ ਹਰ ਬੰਦਾ ਇਸ ਕੋਸ਼ਿਸ਼ ਦੇ ਵਿੱਚ ਰਹਿੰਦਾ ਹੈ ਕਿ ਮੇਰਾ ਜੀਵਨ ਠੀਕ ਰਹੇ, ਖੁਸ਼ਹਾਲ ਰਹੇ, ਯਾਨੀ ਆਨੰਦਿਤ ਅਵਸਥਾ ਵੀ ਹੋਵੇ, ਵਧੀਆ ਵੀ ਰਹੀਏ, ਕੋਈ ਪ੍ਰੋਬਲਮ ਨਾ ਹੋਵੇ, ਨਾ ਖੁਦ ਨੂੰ ਆਵੇ, ਨਾ ਪਰਿਵਾਰ ਨੂੰ ਆਵੇ। ਤੇ ਇਸ ਤਰੀਕੇ ਨਾਲ ਹਰ ਬੰਦਾ ਜੀਵਨ ਬਤੀਤ ਕਰਦਾ ਰਹਿੰਦਾ ਹੈ। ਪਰ ਦੋਸਤੋ, ਕੁਝ ਲੋਕ ਜੀਵਨ ਨੂੰ ਹੋਰ ਥੋੜ੍ਹਾ ਜਿਹਾ ਸੁਖਾਲਾ ਜਾਂ ਲਾਈਫ ਨੂੰ ਠੀਕ ਕਰਨ ਵਾਸਤੇ ਜਾਂ ਮਨੋਰੰਜਕ ਕਰਨ ਵਾਸਤੇ ਨਸ਼ਿਆਂ ਦਾ ਸਹਾਰਾ ਲੈਣ ਲੱਗ ਪੈਂਦੇ ਨੇ। ਸੋ ਉਹ ਨਸ਼ਿਆਂ ਦੇ ਵਿੱਚ ਲੱਗ ਜਾਂਦੇ ਨੇ, ਕਿਉਂਕਿ ਨਸ਼ੇ ਤਾਂ ਅਨੇਕਾਂ ਪ੍ਰਕਾਰ ਦੇ ਨੇ, ਬਹੁਤ ਪ੍ਰਕਾਰ ਦੇ ਨਸ਼ੇ ਹੈ, ਕਿਸੇ ਨਾ ਕਿਸੇ ਨਸ਼ੇ ਨੂੰ ਲਗਾ ਲੈਂਦੇ ਨੇ। ਇਸ ਕਰਕੇ ਉਹ ਨਸ਼ੇ ਦਾ ਸਹਾਰਾ ਲੈ ਕੇ ਜਦੋਂ ਚੱਲਦੇ ਨੇ ਔਰ ਨਸ਼ੇ ਦੇ ਵਿੱਚ ਵੜ ਜਾਂਦੇ ਨੇ, ਬਟ ਉਹਨਾਂ ਨੂੰ ਉਸ ਟਾਈਮ ਤੇ ਪਤਾ ਨਹੀਂ ਹੁੰਦਾ ਆਉਣ ਵਾਲੇ ਸਮੇਂ ਵਿੱਚ ਇਹਦਾ ਰਿਜ਼ਲਟ ਕੀ ਹੋਏਗਾ ਔਰ ਇਹਦਾ ਅੰਤ ਕੀ ਹੋਏਗਾ। ਔਰ ਜਿਵੇਂ ਜਿਵੇਂ ਉਹ ਸਮਾਂ ਵੱਧਦਾ ਹੈ, ਜਿਵੇਂ ਜਿਵੇਂ ਉਹ ਸਾਲ ਵੱਧਦੇ ਨੇ, ਤਿਵੇਂ ਤਿਵੇਂ ਸਰੀਰ ਤੇ ਸਾਈਡ ਇਫੈਕਟ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਨੇ। ਯਾਨੀ ਉਸ ਨਸ਼ੇ ਦਾ ਪ੍ਰਭਾਵ, ਜਿਹੜਾ ਬੁਰਾ ਪ੍ਰਭਾਵ ਹੈ, ਉਹ ਦਿਖਣ ਲੱਗ ਜਾਂਦਾ ਹੈ। ਜਦੋਂ ਬੁਰਾ ਪ੍ਰਭਾਵ ਦਿਖਣ ਲੱਗ ਜਾਂਦਾ ਹੈ, ਫਿਰ ਉਹ ਬੰਦਾ ਡਾਕਟਰਾਂ ਦੇ ਗੇੜੇ ਕੱਢਦਾ ਹੈ, ਹਸਪਤਾਲਾਂ ਦੇ ਗੇੜੇ ਕੱਢਦਾ ਹੈ, ਕੋਈ ਹਕੀਮਾਂ ਕੋਲ ਜਾਂਦਾ ਹੈ, ਕੋਈ ਵੈਦ ਕੋਲ ਜਾਂਦਾ ਹੈ, ਕੋਈ ਕਿਸੇ ਡਾਕਟਰ ਕੋਲ ਜਾਂਦਾ ਹੈ ਵੀ ਇਹ ਬਿਮਾਰੀ ਕਿਵੇਂ ਠੀਕ ਹੋਏਗੀ।
ਤਾਂ ਦੋਸਤੋ, ਡਾਕਟਰ ਫਿਰ ਉਸ ਨਸ਼ੇ ਨੂੰ ਛੱਡਣ ਦੀ ਸਲਾਹ ਦਿੰਦੇ ਨੇ, ਭਈ ਤੂੰ ਤਾਂ ਬਚੇਗਾ ਜੇਕਰ ਇਸ ਨਸ਼ੇ ਨੂੰ ਛੱਡੇਗਾ ਤੇ। ਔਰ ਜੇਕਰ ਤਾਂ ਉਹ ਛੱਡ ਦਿੰਦਾ ਤਾਂ ਫਿਰ ਤਾਂ ਜੀਵਨ ਠੀਕ ਹੋ ਜਾਂਦਾ ਹੈ, ਜੇਕਰ ਨਹੀਂ ਛੱਡਦਾ ਤੇ ਫਿਰ ਪ੍ਰੋਬਲਮ ਆ ਜਾਂਦੀ ਹੈ, ਉਹਦੇ ਜੀਵਨ 'ਚ ਬਣੀ ਰਹਿੰਦੀ ਹੈ। ਸੋ ਦੋਸਤੋ, ਅੱਜ ਜਿਹੜੇ ਅਸੀਂ ਨਸ਼ੇ ਦੀ ਗੱਲ ਕਰਾਂਗੇ, ਇਹਨੂੰ ਪੰਜਾਬੀ 'ਚ ਤੰਬਾਕੂ ਕਹਿੰਦੇ ਆ, ਕਿਉਂਕਿ ਅਸੀਂ ਹਰ ਵੀਡੀਓ 'ਚ ਕਿਸੇ ਨਾ ਕਿਸੇ ਵਿਸ਼ੇ ਤੇ ਗੱਲ ਕਰਦੇ ਹਾਂ, ਕਿਸੇ ਨਾ ਕਿਸੇ ਨਸ਼ੇ ਬਾਰੇ ਗੱਲ ਕਰਦੇ ਹਾਂ, ਉਹਦੇ ਬੁਰੇ ਪ੍ਰਭਾਵਾਂ ਦੀ, ਉਹ ਕਿੰਨੀ ਕੁ ਮਾਤਰਾ 'ਚ ਲੋਕ ਲੈਂਦੇ ਨੇ, ਕਿੰਨੀ ਕੁ ਗ੍ਰਿਫਤ ਵਿੱਚ ਆ ਚੁੱਕੇ ਨੇ, ਇਹ ਵਗੈਰਾ ਵਗੈਰਾ ਗੱਲ ਕਰਦੇ ਹਾਂ ਇਸ ਵਿਸ਼ੇ ਤੇ। ਅੱਜ ਤੰਬਾਕੂ ਤੇ ਅਸੀਂ ਗੱਲ ਕਰਾਂਗੇ ਤੇ ਤੰਬਾਕੂ ਵੀ ਬਹੁਤ ਵੱਡੀ ਮਾਤਰਾ ਵਿੱਚ ਲੋਕਾਂ ਵੱਲੋਂ ਯੂਜ਼ ਕੀਤਾ ਜਾਂਦਾ ਹੈ। ਦੋਸਤੋ, ਕਈ ਸੌ ਸਾਲ ਪਹਿਲਾਂ ਤੰਬਾਕੂ ਇਜਾਦ ਹੋਇਆ ਸੀ ਔਰ ਇਹਦਾ ਟੋਬੈਕੋ ਨਿਕੋਟੀਆਨਾ, ਜਿਹੜਾ ਇਹਦਾ ਸਾਇੰਟੀਫਿਕ ਨਾਮ ਹੈ, ਟੋਬੈਕੋ ਨਿਕੋਟੀਆਨਾ ਇਹਦਾ ਸਾਇੰਟੀਫਿਕ ਨਾਮ ਹੈ। ਸਭ ਤੋਂ ਪਹਿਲਾਂ ਇਹ ਅਮਰੀਕਾ ਦੇ ਵਿੱਚ ਇਜਾਦ ਹੋਇਆ, ਲਗਭਗ 1400 ਤੋਂ ਲੈ ਕੇ 1000 ਈਸਵੀ ਪੂਰਬ ਵਿੱਚ ਇਹ ਅਮਰੀਕਾ ਦੇ ਵਿੱਚ ਇਜਾਦ ਹੋਇਆ। ਜਦੋਂ ਉੱਥੇ ਉਗਣਾ ਸ਼ੁਰੂ ਹੋਇਆ ਤਾਂ ਉੱਥੋਂ ਦੇ ਜਿਹੜੇ ਲੋਕ ਸੀ, ਉਹਨਾਂ ਨੇ ਥੋੜ੍ਹੀ ਥੋੜ੍ਹੀ ਇਹਦੀ ਵਰਤੋਂ ਸ਼ੁਰੂ ਕੀਤੀ, ਕਿਉਂਕਿ ਹਰਬਲ ਦੇ ਵਿੱਚ ਹੀ ਆਉਂਦਾ ਹੈ, ਇੱਕ ਕਿਸਮ ਦੇ ਹਰਬਲ ਦੇ ਵਿੱਚ ਆਉਂਦਾ, ਜਿਹਨੂੰ ਅਸੀਂ ਜੜੀ ਬੂਟੀਆਂ ਕਹਿੰਦੇ ਹਾਂ। ਅਨੇਕਾਂ ਚੀਜ਼ਾਂ, ਅਨੇਕਾਂ ਜੜੀ ਬੂਟੀਆਂ ਹਰਬਲ ਦੇ ਵਿੱਚ ਆਉਂਦੀਆਂ ਨੇ। ਇਵੇਂ ਇਸ ਪ੍ਰਜਾਤੀ ਨੂੰ ਵੀ ਹਰਬਲ ਵਿੱਚ ਹੀ ਗਿਣਿਆ ਜਾਂਦਾ ਹੈ। ਜਦੋਂ ਇਸ ਦਾ ਉਤਪਾਦਨ ਸ਼ੁਰੂ ਹੋਇਆ ਤਾਂ ਉੱਥੋਂ ਦੇ ਲੋਕਾਂ ਨੇ ਵਰਤਣਾ ਸ਼ੁਰੂ ਕੀਤਾ ਤੇ ਸ਼ੁਰੂ ਸ਼ੁਰੂ ਵਿੱਚ ਉਹਨਾਂ ਨੇ ਇਸ ਨੂੰ ਬਿਮਾਰੀਆਂ ਨੂੰ ਠੀਕ ਕਰਨ ਵਾਸਤੇ ਇਸ ਦੀ ਵਰਤੋਂ ਸ਼ੁਰੂ ਕੀਤੀ। ਉਹਨਾਂ ਨੇ ਇਸ ਦੀ ਵਰਤੋਂ ਸ਼ੁਰੂ ਕੀਤੀ ਵੀ ਬਿਮਾਰੀਆਂ ਇਸ ਨਾਲ ਠੀਕ ਕੀਤੀਆਂ ਜਾ ਸਕਦੀਆਂ ਨੇ। ਔਰ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਉਹਨਾਂ ਨੇ ਇਸ ਦੀ ਵਰਤੋਂ ਦੇ ਨਾਲ ਅਸਥਮਾ ਠੀਕ ਕਰਨਾ ਸ਼ੁਰੂ ਕੀਤਾ, ਬੁਖਾਰ, ਆਂਤਾਂ ਦੇ ਜਿਹਨੂੰ ਇੰਟੈਸਟਾਈਨਸ ਕਹਿੰਦੇ ਆ, ਆਂਤਾਂ ਦੇ ਵਰਮਸ ਹੁੰਦੇ ਨੇ ਕੀੜੇ, ਇਹਨਾਂ ਨੂੰ ਠੀਕ ਕਰਨਾ ਸ਼ੁਰੂ ਕੀਤਾ, ਜਾਂ ਕੋਈ ਕੀੜਾ ਪਤੰਗਾ ਕੱਟ ਜਾਏ ਉਹਨੂੰ ਇਸ ਨਾਲ ਠੀਕ ਕਰਨਾ ਸ਼ੁਰੂ ਕੀਤਾ। ਤਾਂ ਇੱਦਾਂ ਦੇ ਛੋਟੇ ਛੋਟੇ ਰੋਗ ਇਸ ਨਾਲ ਸ਼ੁਰੂ ਕੀਤੇ, ਜਿਵੇਂ ਅਸੀਂ ਹਰਬਲ ਦੇ ਨਾਲ ਹੋਰ ਬਿਮਾਰੀਆਂ ਠੀਕ ਕਰਦੇ ਹਾਂ। ਆਮ ਹੀ ਲੋਕ ਵਰਤੋਂ ਕਰਦੇ ਨੇ ਵੈਦਾਂ ਦੇ ਨੁਸਖੇ, ਦੇਸੀ ਜੜੀ ਬੂਟੀਆਂ, ਕੋਈ ਰਗੜ ਕੇ, ਕੋਈ ਕਿਸ ਤਰੀਕੇ ਨਾਲ ਖਾਂਦਾ ਹੈ ਕੋਈ ਬਿਮਾਰੀ ਠੀਕ ਕਰਨ ਵਾਸਤੇ। ਤਾਂ ਇਸੇ ਵੀ ਤਰ੍ਹਾਂ ਹੀ ਇਹਨਾਂ ਲੋਕਾਂ ਨੇ ਵੀ ਇਸ ਦੀ ਸੇਵਨ ਸ਼ੁਰੂ ਕੀਤਾ, ਯਾਨੀ ਇਹ ਛੋਟੀਆਂ ਛੋਟੀਆਂ ਬਿਮਾਰੀਆਂ ਇਸ ਨਾਲ ਠੀਕ ਕਰਨੀਆਂ ਸ਼ੁਰੂ ਕੀਤੀਆਂ। ਜਦੋਂ ਇਸ ਦਾ ਸੇਵਨ ਵਧਣ ਲੱਗਾ, ਲੋਕ ਇਸ ਨੂੰ ਯੂਜ਼ ਕਰਨ ਲੱਗੇ ਹੋਰ ਕਿਸੇ ਤਰੀਕਿਆਂ ਦੇ ਨਾਲ, ਤਾਂ ਲੋਕਾਂ ਨੂੰ ਵਧੀਆ ਲੱਗਣ ਲੱਗਾ ਕਿ ਇਹ ਤਾਂ ਬਹੁਤ ਵਧੀਆ ਚੀਜ਼ ਹੈ, ਬਹੁਤ ਵਧੀਆ ਦਵਾਈ ਹੈ, ਬਹੁਤ ਵਧੀਆ ਬੂਟੀ ਹੈ।
ਤਾਂ ਉਸ ਦੀ ਲਾਗਤ ਵਧਣੀ ਸ਼ੁਰੂ ਹੋ ਗਈ, ਉਹ ਲੋਕਾਂ ਨੂੰ ਜ਼ਿਆਦਾ ਗ੍ਰਿਫਤ ਵਿੱਚ ਲੈਣ ਲੱਗ ਗਿਆ। ਤੇ ਦੋਸਤੋ, ਲਗਭਗ ਤੰਬਾਕੂ ਦਾ ਜਿਹੜਾ ਪੌਦਾ ਹੁੰਦਾ ਹੈ, ਉਹ 3.5 ਫੁੱਟ ਤੋਂ ਲੈ ਕੇ ਅਮੂਮਨ 6.5 ਫੁੱਟ ਤੱਕ ਉੱਚਾ ਹੁੰਦਾ ਹੈ। ਲਗਭਗ ਇੰਨੀ ਕੁ ਹਾਈਟ ਦੇ ਵਿੱਚ ਰਹਿੰਦਾ ਹੈ। ਔਰ ਉਹ ਕਿਤੇ ਬਹੁਤ ਵਧੀਆ ਇਹਨੂੰ ਅਨੁਕੂਲਨ ਵਾਤਾਵਰਨ ਮਿਲ ਜਾਵੇ, ਬਹੁਤ ਅੱਛੀ ਸੋਇਲ ਮਿਲ ਜਾਵੇ, ਜ਼ਮੀਨ ਮਿਲ ਜਾਵੇ, ਬਹੁਤ ਅੱਛਾ ਇਹਨੂੰ ਕੇਅਰ ਮਿਲ ਜਾਵੇ, ਤਾਂ ਉੱਥੇ ਲਗਭਗ ਇਹਦੀ 10 ਫੁੱਟ ਦੀ ਹਾਈਟ ਵੀ ਹੋ ਜਾਂਦੀ ਹੈ। ਤਾਂ ਦੋਸਤੋ, ਇਸ ਦਾ ਜਿਹੜਾ ਪੱਤਾ ਹੈ ਲਗਭਗ 10 ਇੰਚੀ ਚੌੜਾ ਤੇ 20 ਇੰਚੀ ਲੰਬੇ ਤੱਕ ਹੋ ਸਕਦਾ ਹੈ। ਲਗਭਗ ਇੱਕ ਬੂਟੇ ਨੂੰ 14 ਤੋਂ ਲੈ ਕੇ 20 ਤੱਕ ਪੱਤੇ ਲੱਗਦੇ ਨੇ ਔਰ ਇਸ ਨੂੰ ਫੁੱਲ ਵੀ ਲੱਗਦੇ ਨੇ, ਉਹਨਾਂ ਵਿੱਚ ਬੀਜ ਵੀ ਬਣਦੇ ਨੇ। ਇਹ ਜਿਹੜਾ ਪੌਦਾ ਹੁੰਦਾ ਹੈ, ਇਸ ਦੇ ਜਦੋਂ ਪੱਤਿਆਂ ਨੂੰ ਤੋੜ ਕੇ ਲੋਕ ਸੁਕਾਉਂਦੇ ਨੇ, ਸੁਕਾ ਕੇ ਉਹਨੂੰ ਫਿਰ ਯੂਜ਼ ਕਰਦੇ ਨੇ, ਉਹਨੂੰ ਤੰਬਾਕੂ ਕਿਹਾ ਜਾਂਦਾ ਹੈ। ਉਹਨੂੰ ਰਗੜ ਕੇ, ਉਹਨੂੰ ਕਿਸੇ ਤਰੀਕੇ ਦੇ ਨਾਲ ਫਰਮੈਂਟੇਸ਼ਨ ਕਰਕੇ ਯੂਜ਼ ਕਰਦੇ ਨੇ, ਤਾਂ ਉਹਨੂੰ ਫਿਰ ਤੰਬਾਕੂ ਕਹਿੰਦੇ ਆ। ਤੰਬਾਕੂ ਵਿੱਚ ਦੋਸਤੋ ਬਹੁਤ ਜ਼ਿਆਦਾ ਮਾਤਰਾ ਵਿੱਚ ਨਿਕੋਟੀਨ ਕੈਮੀਕਲ ਹੁੰਦਾ ਹੈ। ਔਰ ਨਿਕੋਟੀਨ ਜਿਹੜਾ ਕੈਮੀਕਲ ਹੈ, ਇਹ ਅਸਲ ਰੂਪ ਦੇ ਵਿੱਚ ਤਾਂ ਘਾਤਕ ਹੀ ਹੈ। ਬ੍ਰੇਨ ਤੇ ਇਹਦੇ ਸਾਈਡ ਇਫੈਕਟਸ ਬਹੁਤ ਹੁੰਦੇ ਨੇ, ਬੁਰੇ ਪ੍ਰਭਾਵ ਪੈਂਦੇ ਨੇ, ਪਰ ਇਸ ਦੇ ਵਿੱਚ ਬਹੁਤ ਹੀ ਮਾਤਰਾ ਵਿੱਚ ਹੁੰਦਾ ਹੈ। ਤਾਂ ਜਦੋਂ ਦੋਸਤੋ ਇਹਦੀ ਸ਼ੁਰੂਆਤ ਹੋਈ, ਉੱਥੇ ਲੋਕਾਂ ਨੇ ਇਸ ਨੂੰ ਵਰਤਣਾ ਸ਼ੁਰੂ ਕੀਤਾ, ਇਸ ਨੂੰ ਯੂਜ਼ ਕਰਨਾ ਸ਼ੁਰੂ ਕੀਤਾ, ਖਾਣਾ ਸ਼ੁਰੂ ਕੀਤਾ, ਤਾਂ ਸ਼ੁਰੂ ਸ਼ੁਰੂ ਵਿੱਚ ਲੋਕਾਂ ਨੂੰ ਵਧੀਆ ਲੱਗਿਆ, ਵਧੀਆ ਲੱਗਿਆ, ਇਸ ਦੀ ਪ੍ਰੋਡਕਸ਼ਨ ਹੋਣ ਲੱਗ ਪਈ, ਪ੍ਰੋਡਕਸ਼ਨ ਵਧਣ ਲੱਗ ਪਈ। ਇਸ ਤੋਂ ਇਲਾਵਾ ਇਹ ਹੋਰ ਦੇਸ਼ਾਂ ਵਿੱਚ ਵੀ ਚਲਾ ਗਿਆ। ਹੋਰ ਦੇਸ਼ ਵੀ ਇਸ ਦਾ ਉਤਪਾਦਨ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਜਦੋਂ ਉਹਨਾਂ ਦੇਸ਼ਾਂ ਨੂੰ ਪਤਾ ਲੱਗਾ ਕਿ ਇਹ ਤਾਂ ਹੌਲੀ ਹੌਲੀ ਇੱਕ ਨਸ਼ੇ ਦੀ ਤਰ੍ਹਾਂ ਕੰਮ ਕਰਦਾ ਹੈ, ਭਾਵ ਕਿ ਇਹਨੂੰ ਜਿਹੜਾ ਬੰਦਾ ਇੱਕ ਵਾਰ ਸ਼ੁਰੂ ਕਰ ਲੈਂਦਾ, ਫਿਰ ਇਹਨੂੰ ਛੱਡਣ ਦਾ ਨਾਮ ਨਹੀਂ ਲੈਂਦਾ, ਇੱਕ ਨਸ਼ੇ ਦਾ ਕੰਮ ਕਰਦਾ ਹੈ, ਤਾਂ ਫਿਰ ਦੇਸ਼ਾਂ ਨੇ ਇਸ ਨੂੰ, ਸਰਕਾਰਾਂ ਨੇ ਆਪਣੇ ਦੇਸ਼ਾਂ ਵਿੱਚ ਪ੍ਰੋਡਕਸ਼ਨ ਸ਼ੁਰੂ ਕੀਤੀ ਔਰ ਇਸ ਤੋਂ ਫਾਇਦਾ ਉਠਾਉਣਾ ਸ਼ੁਰੂ ਕਰਤਾ ਆਰਥਿਕ ਤੌਰ ਤੇ, ਕਿਉਂਕਿ ਸਰਕਾਰਾਂ ਦਾ ਇਕਨੋਮਿਕ ਸਾਧਨ ਬਣ ਗਿਆ ਪ੍ਰੋਡਕਸ਼ਨ ਕਰਵਾ ਕੇ ਇਸ ਨੂੰ ਐਕਸਪੋਰਟ ਕਰਨਾ, ਹੋਰ ਦੇਸ਼ਾਂ ਨੂੰ ਭੇਜਣਾ। ਤਾਂ ਇਹ ਜਦੋਂ ਦੂਜੇ ਮੁਲਕਾਂ ਨੇ ਵੀ ਸ਼ੁਰੂ ਕਰ ਦਿੱਤਾ, ਤਾਂ ਇਹ ਇਸ ਤੋਂ ਬਾਅਦ ਇੰਡੀਆ ਦੇ ਵਿੱਚ ਵੀ ਆਇਆ। ਭਾਰਤ ਵਿੱਚ ਲਗਭਗ ਇਹ 16ਵੀਂ ਸਦੀ ਵਿੱਚ ਪ੍ਰਵੇਸ਼ ਕੀਤਾ, ਜਦੋਂ ਈਸਟ ਇੰਡੀਆ ਕੰਪਨੀ ਇੰਡੀਆ ਦੇ ਵਿੱਚ ਕੰਮ ਕਰ ਰਹੀ ਸੀ। ਉਦੋਂ ਪੁਰਤਗਾਲੀ ਲੋਕਾਂ ਨੇ ਇਸ ਨੂੰ ਇੱਥੇ ਲੈ ਕੇ ਆਂਦਾ ਤੇ ਇਹਨਾਂ ਨੇ ਇੱਥੇ ਬਿਜਾਈ ਸ਼ੁਰੂ ਕੀਤੀ। ਬਿਜਾਈ ਸ਼ੁਰੂ ਕੀਤੀ ਤੇ ਦੋਸਤੋ, ਇਸ ਦੀ ਪ੍ਰੋਡਕਸ਼ਨ ਸ਼ੁਰੂ ਕਰ ਦਿੱਤੀ। ਫਿਰ ਇਹ ਅੱਗੇ ਦੀ ਅੱਗੇ ਹੋਣ ਲੱਗ ਪਿਆ ਔਰ ਅੱਜ ਦੇ ਟਾਈਮ ਤੇ ਇਹ ਲਗਭਗ ਇੰਡੀਆ ਦੇ ਵਿੱਚ ਕੋਈ 7-8 ਸਟੇਟਾਂ ਵਿੱਚ ਬਿਜਾਈ ਇਸ ਦੀ ਕੀਤੀ ਜਾਂਦੀ, ਖੇਤੀ ਕੀਤੀ ਜਾਂਦੀ ਹੈ। ਔਰ ਦੋਸਤੋ, ਇਸ ਤੋਂ ਬਾਅਦ ਇਸ ਦਾ ਜਿਹੜਾ ਪ੍ਰੋਡਕਸ਼ਨ ਹੈ, ਅੱਛੇ ਰੂਪ ਦੇ ਵਿੱਚ ਸਰਕਾਰ ਨੇ ਵੱਡੇ ਰੂਪ ਦੇ ਵਿੱਚ ਕਰਨਾ ਸ਼ੁਰੂ ਕਰ ਦਿੱਤਾ। ਅੱਜ ਦੀ ਡੇਟ ਦੇ ਵਿੱਚ ਦੁਨੀਆ ਵਿੱਚ ਸਭ ਤੋਂ ਵੱਧ ਪ੍ਰੋਡਕਸ਼ਨ ਕਰਨ ਵਾਲਾ ਤੰਬਾਕੂ ਦੀ ਉਹ ਹੈ ਚਾਈਨਾ। ਚਾਈਨਾ ਦੇਸ਼ ਦੇ ਵਿੱਚ ਸਭ ਤੋਂ ਵੱਧ ਪ੍ਰੋਡਕਸ਼ਨ ਕੀਤੀ ਜਾਂਦੀ ਹੈ ਤੰਬਾਕੂ ਦੀ ਔਰ ਐਕਸਪੋਰਟ ਕੀਤਾ ਜਾਂਦਾ ਹੈ ਵੱਖ-ਵੱਖ ਮੁਲਕਾਂ ਨੂੰ, ਕਿਉਂਕਿ ਬਹੁਤ ਵੱਡਾ ਸਰਕਾਰਾਂ ਨੇ ਆਪਣੇ ਆਪਣੇ ਸਾਧਨ ਬਣਾਏ ਹੋਏ ਨੇ ਇਕੋਨਮੀ ਦੇ। ਔਰ ਚਾਈਨਾ ਦੇ ਵਿੱਚ 28 ਲੱਖ ਮੀਟ੍ਰਿਕ ਟਨ ਸਾਲਾਨਾ ਪ੍ਰੋਡਕਸ਼ਨ ਇਹਦੀ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ Brazil, Germany, Brazil, Italy, Indonesia, USA, ਹੋਰ ਵੀ ਕਈ ਕੰਟਰੀ ਇਸ ਦੀ ਬਿਜਾਈ ਕਰਦੇ ਨੇ, ਖੇਤੀ ਕਰਦੇ ਨੇ। ਔਰ ਅਮਰੀਕਾ ਦੇ ਵਿੱਚ ਇਸ ਟਾਈਮ ਤੇ 11 ਲੱਖ ਮੀਟ੍ਰਿਕ ਟਨ ਪ੍ਰੋਡਕਸ਼ਨ ਹੁੰਦੀ ਹੈ। ਔਰ ਇੰਡੀਆ ਵੀ ਇਹਦਾ ਬਹੁਤ ਵੱਡਾ ਐਕਸਪੋਰਟਰ ਹੈ ਔਰ ਬਹੁਤ ਵੱਡੀ ਪ੍ਰੋਡਕਸ਼ਨ ਕਰਦਾ ਹੈ। ਦੋਸਤੋ, ਸਰਕਾਰਾਂ ਜਦੋਂ ਵੀ ਕੋਈ ਨਸ਼ਾ ਆਉਂਦਾ ਇਸੇ ਤਰ੍ਹਾਂ ਦਾ, ਉਹਨੂੰ ਆਪਣੇ ਇਕੋਨਮੀ ਦਾ ਸਾਧਨ ਬਣਾ ਕੇ ਵਰਤਦੀਆਂ ਨੇ, ਆਪਣਾ ਆਮਦਨ ਵਧਾਉਣ ਵਾਸਤੇ ਉਹਦੀ ਵਰਤੋਂ ਕਰਦੀਆਂ ਨੇ। ਔਰ ਜੋ ਜੋ ਲੋਕ ਇਸ ਨੂੰ ਲਗਾਉਂਦੇ ਚਲੇ ਜਾਂਦੇ ਨੇ, ਇਸ ਦੀ ਵਰਤੋਂ ਕਰਦੇ ਨੇ, ਉਹ ਇਸ ਦੀ ਦਿਨੋਂ ਦਿਨ ਗ੍ਰਿਫਤ ਵਿੱਚ ਆਉਂਦੇ ਜਾਂਦੇ ਆ। ਉਹ ਇਸ ਨੂੰ ਇੱਕ ਵਾਰ ਜਦੋਂ ਸ਼ੁਰੂ ਕਰ ਲੈਂਦੇ, ਇਸ ਨੂੰ ਫਿਰ ਛੱਡ ਨਹੀਂ ਪਾਉਂਦੇ। ਤਾਂ ਫਿਰ ਕੀ ਹੋਇਆ ਕਿ ਜਦੋਂ ਇੰਡੀਆ ਵਿੱਚ ਵੀ ਆ ਗਿਆ, ਜਿਵੇਂ ਜਿਵੇਂ ਸਮਾਂ ਵੱਧਦਾ ਗਿਆ ਔਰ ਉਸੇ ਤਰੀਕੇ ਨਾਲ ਸਾਇੰਸ ਵੱਧਦੀ ਗਈ, ਸਾਇੰਸ ਵੱਧਦੀ ਗਈ, ਸਾਇੰਸ ਨੇ ਇਸ ਤੇ ਵਰਕ ਕਰਨਾ ਸ਼ੁਰੂ ਕੀਤਾ, ਕੰਮ ਕਰਨਾ ਸ਼ੁਰੂ ਕੀਤਾ, ਇਸ ਤੇ ਰਿਸਰਚ ਕਰਨੀ ਸ਼ੁਰੂ ਕੀਤੀ। ਔਰ ਜਿਵੇਂ ਜਿਵੇਂ ਸਾਇੰਸ ਨੇ ਰਿਸਰਚ ਕੀਤੀ, ਫਿਰ ਇਹਦੇ ਬੁਰੇ ਪ੍ਰਭਾਵਾਂ ਦਾ ਵੀ ਪਤਾ ਲੱਗਾ ਕਿ ਜਿੰਨੇ ਇਸ ਦੇ ਅੱਛੇ ਪ੍ਰਭਾਵ ਨੇ, ਉਸ ਨਾਲੋਂ ਕਿਤੇ ਜ਼ਿਆਦਾ ਇਹਦੇ ਬੁਰੇ ਪ੍ਰਭਾਵ ਨੇ। ਦੋਸਤੋ, ਜਦੋਂ ਕੋਈ ਬੰਦਾ ਇਸ ਨੂੰ ਸ਼ੁਰੂ ਕਰਦਾ ਹੈ, ਤਾਂ ਉਦੋਂ ਉਸ ਨੂੰ ਇਹ ਬਹੁਤ ਹੀ ਅੱਛਾ ਲੱਗਦਾ ਹੈ, ਕਿਉਂਕਿ ਜਦੋਂ ਇਸ ਨੂੰ ਕੋਈ ਸੇਵਨ ਕਰਦਾ, ਯੂਜ਼ ਕਰਦਾ ਹੈ, ਤਾਂ ਇਹ ਕੀ ਕਰਦਾ ਹੈ ਕਿ ਜਿਹੜਾ ਇਹਦਾ ਕੈਮੀਕਲ ਹੈ ਨਿਕੋਟੀਨ, ਉਹ ਇੱਕ ਡੋਪਾਮਾਈਨ ਪ੍ਰੋਡਿਊਸ ਕਰਦਾ ਹੈ। ਸੋ ਡੋਪਾਮਾਈਨ ਇੱਕ ਇੱਦਾਂ ਦਾ ਰਸਾਇਣ ਹੈ ਦਿਮਾਗ ਦਾ, ਜੋ ਦਿਮਾਗ ਪ੍ਰੋਡਿਊਸ ਕਰਦਾ ਹੈ। ਉਹ ਇੱਦਾਂ ਦਾ ਰਸਾਇਣ ਹੈ ਕਿ ਉਹਦੇ ਨਾਲ ਬੰਦੇ ਨੂੰ ਖੁਸ਼ੀ ਮਿਲਦੀ ਹੈ, ਅੱਛਾ ਮਹਿਸੂਸ ਹੁੰਦਾ ਹੈ। ਡੋਪਾਮਾਈਨ ਅਮੂਮਨ ਜਿਹੜਾ ਬ੍ਰੇਨ ਹੈ ਉਦੋਂ ਪੈਦਾ ਕਰਦਾ ਹੈ ਜਦੋਂ ਬੰਦਾ ਖੁਸ਼ ਹੋਵੇ, ਯਾਨੀ ਖੁਸ਼ੀ ਦਾ ਮਾਹੌਲ ਹੋਵੇ, ਮਨੋਰੰਜਕ ਕੋਈ ਟਾਈਮ ਹੋਵੇ, ਕੋਈ ਵਿਆਹ ਸ਼ਾਦੀ, ਕੋਈ ਬਰਥਡੇ ਪਾਰਟੀ ਜਾਂ ਕੋਈ ਹੋਰ ਪਾਰਟੀ, ਤਾਂ ਕੋਈ ਵੀ ਖੁਸ਼ੀ ਦਾ ਜਦੋਂ ਸਮਾਂ ਹੁੰਦਾ ਹੈ, ਉਸ ਟਾਈਮ 'ਤੇ ਡੋਪਾਮਾਈਨ ਰਿਲੀਜ਼ ਹੁੰਦਾ ਦਿਮਾਗ ਦੁਆਰਾ, ਤਾਂ ਬੰਦੇ ਨੂੰ ਬਹੁਤ ਖੁਸ਼ੀ ਮਿਲਦੀ ਹੈ। ਤਾਂ ਇਹ ਜਦੋਂ ਯੂਜ਼ ਕੀਤਾ ਜਾਂਦਾ ਹੈ ਤਾਂ ਇਹ ਆਪਦੇ ਵੱਲੋਂ ਡੋਪਾਮਾਈਨ ਕੈਮੀਕਲ ਰਿਲੀਜ਼ ਕਰਦਾ ਹੈ। ਜਦੋਂ ਆਪਦੇ ਵੱਲੋਂ ਕਰਦਾ ਤੇ ਬੰਦੇ ਨੂੰ ਉਦੋਂ ਖੁਸ਼ੀ ਮਿਲਦੀ ਹੈ, ਮਹਿਸੂਸ ਹੁੰਦੀ ਹੈ, ਇੱਕ ਰਾਹਤ ਮਿਲਦੀ ਹੈ ਉਸਨੂੰ। ਉਸਨੂੰ ਲੱਗ ਰਿਹਾ ਮੈਂ ਟੈਨਸ਼ਨ ਤੋਂ ਉੱਪਰ ਉੱਠ ਗਿਆ ਤੇ ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ। ਤੋ ਇਸ ਤਰੀਕੇ ਦੇ ਨਾਲ ਉਹ ਇਹਦਾ ਹਰ ਰੋਜ਼ ਸੇਵਨ ਕਰਨ ਲੱਗ ਜਾਂਦਾ ਹੈ ਔਰ ਇਸ ਦਾ ਸੇਵਨ ਵੀ ਕਈ ਰੂਪਾਂ ਵਿੱਚ ਕੀਤਾ ਜਾਂਦਾ ਹੈ। ਇਹਦਾ ਸੇਵਨ ਸਿਗਰਟ ਰੂਪ ਵਿੱਚ, ਚਬਾਉਣ ਦੇ ਰੂਪ ਦੇ ਵਿੱਚ, ਮੂੰਹ ਵਿੱਚ ਰੱਖਣ ਦੇ ਰੂਪ ਦੇ ਵਿੱਚ, ਬੀੜੀ ਦੇ ਰੂਪ ਦੇ ਵਿੱਚ, ਹੁੱਕੇ ਦੇ ਰੂਪ ਦੇ ਵਿੱਚ ਔਰ ਇਸ ਤੋਂ ਇਲਾਵਾ ਹੋਰ ਵੀ ਕਈ ਤਰੀਕੇ ਨੇ। ਕੂਲਿਪ ਲੋਕ ਲਾਉਂਦੇ ਨੇ, ਕੂਲਿਪ ਦੇ ਰੂਪ ਦੇ ਵਿੱਚ ਲੋਕ ਖੈਣੀ ਖਾਂਦੇ ਨੇ, ਚੈਨੀ ਖੈਣੀ ਉਹਦੇ ਰੂਪ ਦੇ ਵਿੱਚ। ਸੋ ਕਈ ਰੂਪਾਂ ਦੇ ਵਿੱਚ ਲੋਕ ਇਸ ਦਾ ਸੇਵਨ ਕਰਦੇ ਨੇ। ਚਾਹੇ ਕਿਸੇ ਰੂਪ ਦੇ ਵਿੱਚ ਵੀ ਸੇਵਨ ਕੀਤਾ ਜਾਏ, ਇਹ ਕੈਮੀਕਲ ਡੋਪਾਮਾਈਨ ਰਿਲੀਜ਼ ਕਰਦਾ ਹੈ। ਤਾਂ ਉਸ ਟਾਈਮ 'ਤੇ ਤਾਂ ਲੱਗਦਾ ਬੰਦੇ ਨੂੰ, ਵਿਅਕਤੀ ਨੂੰ ਲੱਗਦਾ ਵੀ ਮੈਨੂੰ ਖੁਸ਼ੀ ਮਿਲ ਰਹੀ ਹੈ, ਖੁਸ਼ੀ ਦੀ ਰਾਹਤ ਹੈ ਔਰ ਟੈਨਸ਼ਨ ਤੋਂ ਕੁਛ ਰਾਹਤ ਮਿਲੀ। ਪਰੰਤੂ ਜਿਵੇਂ ਜਿਵੇਂ ਅੱਗੇ ਟਾਈਮ ਨਿਕਲਦਾ ਜਾਂਦਾ ਹੈ, ਤਿਵੇਂ ਤਿਵੇਂ ਇਸ ਦਾ ਬੁਰਾ ਪ੍ਰਭਾਵ ਬਾਡੀ 'ਤੇ ਪੈਣ ਲੱਗ ਜਾਂਦਾ ਹੈ। ਤਾਂ ਦੋਸਤੋ, ਜਿਵੇਂ ਜਿਵੇਂ ਬੁਰੇ ਪ੍ਰਭਾਵ ਪੈਂਦੇ ਨੇ, ਉਹ ਫਿਰ ਹੌਲੀ ਹੌਲੀ ਵਿਅਕਤੀ ਦੇ ਸਾਹਮਣੇ ਆਉਣ ਲੱਗ ਜਾਂਦੇ ਨੇ ਔਰ ਉਹਨਾਂ ਬੁਰੇ ਪ੍ਰਭਾਵਾਂ ਦੇ ਵਿੱਚ ਸ਼ੁਰੂਆਤ ਤਾਂ ਹੁੰਦੀ ਡੋਪਾਮਾਈਨ ਤੋਂ, ਜੋ ਕੈਮੀਕਲ ਰਿਲੀਜ਼ ਹੁੰਦਾ ਹੈ। ਇੱਕ ਵਾਰ ਤਾਂ ਬੰਦੇ ਨੂੰ ਮਹਿਸੂਸ ਹੁੰਦਾ ਕਿ ਵਧੀਆ ਹੈ, ਤੇ ਹੌਲੀ ਹੌਲੀ ਇਹਦੀ ਗ੍ਰਿਫਤ ਵਿੱਚ ਆਉਣ ਲੱਗ ਜਾਂਦਾ ਪਰਸਨ। ਆਮ ਕਰਕੇ ਨੌਜਵਾਨ ਜਿਹੜੇ ਇਸ ਦੀ ਗ੍ਰਿਫਤ ਵਿੱਚ ਲੱਗ ਜਾਂਦੇ ਨੇ, ਇਹ ਫਿਰ ਇਹਦਾ ਸਾਈਡ ਇਫੈਕਟ ਉਹਨਾਂ 'ਤੇ ਇਹ ਹੋਣਾ ਸ਼ੁਰੂ ਹੁੰਦਾ ਕਿ ਕੰਸਨਟ੍ਰੇਸ਼ਨ ਉਹਨਾਂ ਦੀ ਘੱਟ ਜਾਂਦੀ, ਯਾਨੀ ਧਿਆਨ ਲੱਗਣਾ, ਯਾਦਾਸ਼ਤ ਘੱਟ ਜਾਂਦੀ ਹੈ, ਧਿਆਨ ਲੱਗਣਾ ਘੱਟ ਜਾਂਦਾ ਹੈ, ਉਹਨਾਂ ਦੀ ਕੰਸਨਟ੍ਰੇਸ਼ਨ ਨਹੀਂ ਬਣਦੀ ਆਪਦੇ ਕੰਮ 'ਤੇ।
ਦਿਮਾਗ ਸਮੇਂ ਤੋਂ ਪਹਿਲਾਂ ਬਜ਼ੁਰਗ ਹੋਣ ਲੱਗ ਜਾਂਦਾ ਹੈ, ਵੀਕ ਹੋਣ ਲੱਗ ਜਾਂਦਾ ਹੈ, ਕਿਉਂਕਿ ਦਿਮਾਗ ਨੂੰ ਜਦੋਂ ਰੋਜ਼ ਹੀ ਆਪਾਂ ਇਹਨੂੰ ਯੂਜ਼ ਕਰਾਂਗੇ, ਰੋਜ਼ ਹੀ ਕਰਾਂਗੇ, ਰੋਜ਼ ਹੀ ਜਿਹੜਾ ਇੱਕ ਕੈਮੀਕਲ ਰਿਲੀਜ਼ ਕਰੇਗਾ ਤੇ ਰੋਜ਼ ਹੀ ਉਸ 'ਤੇ ਦਿਮਾਗ 'ਤੇ ਸਾਈਡ ਇਫੈਕਟ ਪਵੇਗਾ ਹੀ ਪਵੇਗਾ। ਸੋ ਲੋਕ ਤਾਂ ਸਾਲੋਂ ਸਾਲ ਕਰਦੇ ਨੇ, ਕਿਸੇ ਨੂੰ 5 ਸਾਲ ਹੋ ਗਏ, ਕਿਸੇ ਨੂੰ 10 ਸਾਲ ਹੋ ਗਏ, ਕਿਸੇ ਨੂੰ 12, 15, 18, 20 ਸਾਲ ਹੋ ਗਏ। ਸੋ ਇੰਨੇ ਇੰਨੇ ਲੰਬੇ ਲੋਕ ਇਸ ਨੂੰ ਯੂਜ਼ ਕਰਦੇ ਨੇ। ਸੋ ਇਹਦੇ ਨਾਲ ਦਿਮਾਗ ਜਿਹੜਾ ਹੈ, ਉਹਦੀ ਜਿਹੜੀ ਵੀਕਨੈਸ ਸ਼ੁਰੂ ਹੁੰਦੀ ਹੈ, ਯਾਦਾਸ਼ਤ ਘਟ ਜਾਂਦੀ ਹੈ, ਖਾਸ ਕਰਕੇ ਸਿਗਰਟ ਨੋਸ਼ੀ ਦੇ ਨਾਲ। ਇਸ ਤੋਂ ਇਲਾਵਾ ਮਾਨਸਿਕ ਤਣਾਅ ਰਹਿੰਦਾ ਹੈ, ਟੈਨਸ਼ਨ ਵੀ ਰਹਿਣ ਲੱਗ ਜਾਂਦੀ ਹੈ, ਚਿੜਚਿੜਾ ਸੁਭਾਅ ਰਹਿਣ ਲੱਗ ਜਾਂਦਾ ਹੈ। ਇਹਦੇ ਵਿੱਚ ਸਟ੍ਰੋਕ ਦਾ ਰਿਸਕ ਵੀ ਵੱਧ ਜਾਂਦਾ ਹੈ, ਕਿਉਂਕਿ ਜਦੋਂ ਲੰਬਾ ਸਮਾਂ ਇਹਨੂੰ ਯੂਜ਼ ਕੀਤਾ ਜਾਂਦਾ ਹੈ ਤਾਂ ਇਹ ਨਾੜੀਆਂ ਦੇ ਵਿੱਚ ਬਲੱਡ ਨੂੰ ਜਮਾਉਣਾ ਜਾਂ ਕਲੌਟ ਬਣਾਉਣੇ ਸ਼ੁਰੂ ਕਰ ਦਿੰਦਾ ਹੈ। ਜਦੋਂ ਨਾੜੀਆਂ ਦੇ ਵਿੱਚ ਬਲੱਡ ਨੂੰ ਜਮਾਉਣਾ ਸ਼ੁਰੂ ਕਰ ਦਿੰਦਾ ਹੈ ਤੇ ਇਹਦੇ ਕਾਰਨ ਕਈ ਵਾਰ ਹਾਰਟ ਅਟੈਕ ਵੀ ਹੋ ਸਕਦਾ ਹੈ ਜਾਂ ਬ੍ਰੇਨ ਸਟ੍ਰੋਕ ਵੀ ਹੋ ਸਕਦਾ ਹੈ। ਖੂਨ ਦਾ ਦਬਾਅ ਵੱਧ ਜਾਂਦਾ ਹੈ, ਤਾਂ ਬੀਪੀ ਵਧਣ ਵੀ ਲੱਗ ਜਾਂਦਾ ਇਹਦੇ ਨਾਲ। ਤਾਂ ਇੱਦਾਂ ਦੇ ਬਹੁਤ ਸਾਰੇ ਸਾਈਡ ਇਫੈਕਟਸ ਨੇ। ਇਹ ਤਾਂ ਸਾਰੇ ਹੁੰਦੇ ਹੀ ਹੁੰਦੇ ਨੇ, ਇਸ ਤੋਂ ਇਲਾਵਾ ਹੋਰ ਵੀ ਬਹੁਤ ਨੇ। ਦੋਸਤੋ, ਸਭ ਤੋਂ ਵੱਡਾ ਜਿਹੜਾ ਇਹਦਾ ਸਾਈਡ ਇਫੈਕਟ ਹੈ ਜਾਂ ਸਾਈਡ ਇਫੈਕਟ ਦਾ ਅੰਦੇਸ਼ਾ ਹੈ, ਉਹ ਹੁੰਦਾ ਕੈਂਸਰ। ਜਿਹੜੇ ਜੋ ਲੋਕ ਜ਼ਿਆਦਾ ਇਹਨੂੰ ਲੰਬਾ ਸਮਾਂ ਯੂਜ਼ ਕਰਦੇ ਰਹਿੰਦੇ ਨੇ, ਉਹਨਾਂ 'ਤੇ ਕੈਂਸਰ ਦੀ ਸੰਭਾਵਨਾ ਵੱਧ ਜਾਂਦੀ ਹੈ। ਹੁਣ ਉਹ ਕਾਹਦਾ ਕੈਂਸਰ? ਫੇਫੜਿਆਂ ਦਾ, ਕਿਉਂਕਿ ਜਿਹੜੇ ਸਿਗਰਟ ਨੋਸ਼ੀ ਕਰਦੇ ਨੇ ਜਾਂ ਬੀੜੀ ਪੀਂਦੇ ਨੇ ਜਾਂ ਸਿਗਰਟ ਪੀਂਦੇ ਨੇ, ਉਹਦੇ ਵਿੱਚੋਂ ਜਿਹੜਾ ਧੂੰਆਂ ਨਿਕਲਦਾ ਹੈ ਕਾਰਬਨ ਮੋਨੋਆਕਸਾਈਡ, ਔਰ ਉਹਦੇ ਨਾਲ ਕਈ ਹੋਰ ਵੀ ਜ਼ਹਿਰੀਲੇ ਤੱਤ ਹੁੰਦੇ ਨੇ ਜਿਹੜੇ ਕਿ ਬਹੁਤ ਵੱਡਾ ਫੇਫੜਿਆਂ 'ਤੇ ਸਾਈਡ ਇਫੈਕਟ ਪਾਉਂਦੇ ਨੇ, ਲੰਗਸ 'ਤੇ। ਸੋ ਲੰਗਸ ਖਰਾਬ ਕਰਨਾ ਸ਼ੁਰੂ ਕਰ ਦਿੰਦੇ ਨੇ। ਉਹਦੇ ਨਾਲ ਕਈ ਵਾਰ ਉਹਨਾਂ ਨੂੰ ਫੇਫੜਿਆਂ ਦਾ ਕੈਂਸਰ ਹੋ ਜਾਂਦਾ ਹੈ। ਮੂੰਹ ਦਾ ਕੈਂਸਰ ਹੋ ਸਕਦਾ, ਕਿਉਂਕਿ ਮੂੰਹ ਦੇ ਵਿੱਚ ਲੋਕ ਰੱਖਦੇ ਨੇ। ਜਿਹੜੀ ਕੂਲਿਪ ਹੈ, ਉਹ ਮੂੰਹ ਦੇ ਵਿੱਚ ਹੀ ਲਗਾਈ ਜਾਂਦੀ ਹੈ। ਲੋਕ ਇੱਕ ਇੱਕ ਲਾਉਂਦਾ, ਕੋਈ ਦੋ ਲਾਉਂਦਾ, ਕੋਈ ਤਿੰਨ ਲਾਉਂਦਾ, ਕਈ ਕਈ ਲੋਕ ਚਾਰ ਚਾਰ ਕੂਲਿਪ ਲਾ ਲੈਂਦੇ ਨੇ। ਸੋ ਇਹ ਸਾਰੇ ਹੀ ਮੂੰਹ ਦੇ ਜਬਾੜਿਆਂ ਦੇ ਕੈਂਸਰ ਦਾ ਕਾਰਨ ਬਣਦੇ ਨੇ। ਦੰਦ ਜਲਦੀ ਗਿਰਨੇ ਸ਼ੁਰੂ ਹੋ ਜਾਂਦੇ ਨੇ, ਦੰਦਾਂ ਨੂੰ ਪ੍ਰੋਬਲਮ ਆਉਣ ਲੱਗ ਜਾਂਦੀ ਹੈ। ਗਲੇ ਦਾ ਕੈਂਸਰ ਹੋ ਸਕਦਾ ਹੈ, ਗਲੇ ਦਾ ਕੈਂਸਰ ਹੋਣ ਦੇ ਚਾਂਸ ਵੱਧ ਜਾਂਦੇ ਨੇ। ਔਰ ਇਹਦੇ ਨਾਲ ਹੋਰ ਵੀ ਬਹੁਤ ਪ੍ਰੋਬਲਮ ਆਉਂਦੀਆਂ ਨੇ, ਕਿਡਨੀ ਦਾ ਕੈਂਸਰ, ਲਿਵਰ ਦਾ ਕੈਂਸਰ, ਯੂਰਿਨ ਬਲੈਡਰ ਦਾ ਕੈਂਸਰ, ਤਾਂ ਇੱਦਾਂ ਦੇ ਕੈਂਸਰ ਹੋਣ ਦਾ ਅੰਦੇਸ਼ਾ ਵੱਧ ਜਾਂਦਾ ਹੈ। ਇਸ ਕਰਕੇ ਪੇਟ ਦੇ ਵਿੱਚ ਜਾਂਦਾ ਇਹਦਾ ਜਦੋਂ ਜੂਸ ਲੋਕ ਲੈਂਦੇ ਨੇ, ਜਦੋਂ ਮੂੰਹ ਦੇ ਵਿੱਚ ਰੱਖੀ ਉਹ, ਤਾਂ ਪੇਟ ਦਾ ਕੈਂਸਰ ਵੀ ਹੋਣ ਦਾ, ਅੰਤੜਾਂ ਦੇ ਕੈਂਸਰ ਹੋਣ ਦਾ ਡਰ ਵੱਧ ਜਾਂਦਾ ਹੈ। ਤਾਂ ਦੋਸਤੋ, ਕੁੱਲ ਮਿਲਾ ਕੇ ਇਹਦੇ ਉਨੇ ਫਾਇਦੇ ਨਹੀਂ ਜਿੰਨੇ ਜ਼ਿਆਦਾ ਨੁਕਸਾਨ ਨੇ। ਨੁਕਸਾਨ ਦੇ ਤਾਂ ਲਾਈਨ ਲੱਗੀ ਹੋਈ ਹੈ, ਬਹੁਤ ਹੀ ਜ਼ਿਆਦਾ ਨੁਕਸਾਨ ਨੇ। ਔਰ ਜਦੋਂ ਬੰਦਾ ਇਹਦੀ ਗ੍ਰਿਫਤ ਵਿੱਚ ਆ ਜਾਂਦਾ ਹੈ, ਤਾਂ ਇਹਨੂੰ ਉਦੋਂ ਉਹ ਛੱਡ ਨਹੀਂ ਪਾਉਂਦਾ। ਛੱਡ ਨਹੀਂ ਪਾਉਂਦਾ ਤਾਂ ਦਿਨੋਂ ਦਿਨ ਇਹਨਾਂ ਰੋਗਾਂ ਦੇ ਵਿੱਚ ਗ੍ਰਿਫਤ ਹੋਣ ਲੱਗ ਜਾਂਦਾ ਹੈ। ਔਰ ਜਦੋਂ ਰੋਗਾਂ ਦੇ ਵਿੱਚ ਆ ਜਾਂਦਾ ਹੈ, ਫਿਰ ਉਹ ਰੋਗ ਨੂੰ ਠੀਕ ਕਰਨ ਵਾਸਤੇ ਡਾਕਟਰਾਂ ਦੇ ਗੇੜੇ ਕੱਢਦਾ। ਕਦੀ ਕਿਸੇ ਵੈਦ ਕੋਲ ਜਾਂਦਾ ਹੈ, ਕਦੀ ਹਕੀਮ ਕੋਲ ਜਾਂਦਾ ਹੈ, ਕਦੀ ਕਿਸੇ ਡਾਕਟਰ ਕੋਲੇ ਜਾਂਦਾ ਹੈ, ਕਦੀ ਮਹਿੰਗੇ ਹਸਪੀਟਲ, ਕਦੀ ਸਸਤੇ ਹਸਪੀਟਲ। ਤੇ ਜਦੋਂ ਇੱਦਾਂ ਗੇੜੇ ਕੱਢਦਾ ਰਹਿੰਦਾ ਤੇ ਡਾਕਟਰ ਇਹੀ ਸਲਾਹ ਦਿੰਦੇ ਨੇ, ਭਾਈ ਤੂੰ ਤਾਂ ਬਚ ਸਕਦਾ ਜੇਕਰ ਤੂੰ ਇਸ ਨੂੰ ਛੱਡੇਗਾ ਤਾਂ, ਜੇਕਰ ਇਸ ਦਾ ਸੇਵਨ ਛੱਡੇਗਾ, ਫਿਰ ਤੂੰ ਠੀਕ ਹੋ ਸਕਦਾ। ਚਾਹੇ ਇਹਨੂੰ ਤੂੰ ਕਿਸੇ ਰੂਪ ਵਿੱਚ ਲੈ ਰਿਹਾ, ਚਾਹੇ ਤੂੰ ਸਿਗਰਟ ਦੇ ਰੂਪ 'ਚ ਲੈ ਰਿਹਾ, ਬੀੜੀ ਦੇ ਰੂਪ 'ਚ ਲੈ ਰਿਹਾ, ਇਹਨੂੰ ਹੁੱਕੇ ਦੇ ਰੂਪ ਵਿੱਚ ਲੈ ਰਿਹਾ ਹੈ, ਚਾਹੇ ਇਹਨੂੰ ਤੂੰ ਮੂੰਹ ਵਿੱਚ ਰੱਖਣ ਦੇ ਕਿਸੇ ਵੀ ਕੂਲਿਪ ਜਾਂ ਹੋਰ ਕਿਸੇ ਤਰੀਕੇ ਦੇ ਨਾਲ ਲੈ ਰਿਹਾ, ਤਾਂ ਸਾਰੇ ਕਾਰਨਾਂ ਕਰਕੇ ਹੀ ਇਸ ਦਾ ਬੁਰਾ ਪ੍ਰਭਾਵ ਹੈ। ਸੋ ਡਾਕਟਰ ਬੰਦ ਕਰਨ ਦੀ ਹਮੇਸ਼ਾ ਸਲਾਹ ਦਿੰਦੇ ਨੇ। ਦੋਸਤੋ, WHO ਜਿਹੜਾ ਵਰਲਡ ਹੈਲਥ ਆਰਗੇਨਾਈਜੇਸ਼ਨ, ਇੱਕ ਸੰਸਥਾ ਹੈ ਵਰਲਡ ਦੀ, ਜਿਹੜੀ ਕਿ ਆਲ ਓਵਰ ਵਰਲਡ 'ਚ ਕੰਮ ਕਰਦੀ ਹੈ ਔਰ ਹੈਲਥ ਤੇ ਕੰਮ ਕਰਦੀ ਹੈ। ਕੋਈ ਵੀ ਬਿਮਾਰੀ ਹੋਵੇ, ਉਹਨਾਂ ਦੇ ਅੰਕੜੇ ਜਟਾਉਣੇ ਦੇਸ਼ਾਂ ਨੂੰ, ਕੋਈ ਨਵੀਂ ਬਿਮਾਰੀ ਆ ਰਹੀ ਹੈ, ਉਸ ਤੋਂ ਦੇਸ਼ਾਂ ਨੂੰ ਅਗਾਹ ਕਰਨਾ ਔਰ ਉਸ ਦੀ ਮੈਡੀਸਿਨ ਬਣਾਉਣ ਵਾਸਤੇ ਉਹਨਾਂ ਨੂੰ ਸੁਜੈਸ਼ਨ ਕਰਨਾ, ਇਹਦੇ ਬਹੁਤ ਵੱਡੇ ਕੰਮ ਨੇ। ਇੱਕ ਉਹ ਸੰਸਥਾ ਜਿਹਨੂੰ ਸਾਰੇ ਹੀ ਕੰਟਰੀ ਹੈਲਪ ਦਿੰਦੇ ਨੇ ਪੈਸੇ ਦੇ ਰੂਪ ਦੇ ਵਿੱਚ। ਔਰ ਇਹ WHO ਦੀ ਇੱਕ ਰਿਪੋਰਟ ਦੇ ਮੁਤਾਬਕ ਦੱਸਿਆ ਗਿਆ ਕਿ ਸੰਸਾਰ ਵਿੱਚ ਹਰ ਸਾਲ 80 ਲੱਖ ਤੋਂ ਵੱਧ ਮੌਤਾਂ ਤੰਬਾਕੂ ਦੇ ਨਾਲ ਹੁੰਦੀਆਂ ਨੇ। ਦੋਸਤੋ, ਕਿੰਨਾ ਵੱਡਾ ਅੰਕੜਾ ਹੈ, 80 ਲੱਖ ਮੂੰਹ ਨਾਲ ਗਿਣਤੀ ਕਹਿਣੀ ਹੈ। 80 ਲੱਖ ਤੋਂ ਵੱਧ ਮੌਤਾਂ ਜਿਹੜੀਆਂ ਨੇ, ਉਹ ਹਰ ਸਾਲ ਤੰਬਾਕੂ ਦੇ ਨਾਲ ਦੁਨੀਆ ਭਰ ਦੇ ਵਿੱਚ ਹੁੰਦੀਆਂ ਨੇ। ਸੋ ਇਹਨਾਂ ਚੀਜ਼ਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਜਦੋਂ ਡਾਕਟਰ ਸਲਾਹ ਦਿੰਦਾ ਛੱਡਣ ਦੀ, ਤਾਂ ਛੱਡਣਾ ਜ਼ਰੂਰ ਚਾਹੀਦਾ ਹੈ।
ਜੇਕਰ ਪਰਸਨ ਨੂੰ ਲੱਗਦਾ ਹੈ ਕਿ ਮੈਥੋਂ ਛੱਡ ਨਹੀਂ ਹੋਣਾ, ਤਾਂ ਉਹ ਕਿਸੇ ਕਾਉਂਸਲਰ ਕੋਲ ਜਾਵੇ, ਡਾਕਟਰ ਕੋਲੇ ਜਾਵੇ, ਡਾਕਟਰ ਕੋਲੇ ਜਾ ਕਰਕੇ ਆਪਣਾ ਪਹਿਲਾਂ ਮੈਂਟਲੀ ਤੌਰ ਤੇ ਤਿਆਰ ਹੋਵੇ ਕਿ ਮੈਂ ਹੁਣ ਆਪਣੇ ਆਪ ਨੂੰ ਠੀਕ ਕਰਨਾ ਹੈ, ਮੈਂ ਬਿਮਾਰੀ ਨੂੰ ਠੀਕ ਕਰਨਾ ਹੈ, ਜਾਂ ਮੈਂ ਇਸ ਬਿਮਾਰੀਆਂ ਦੀ ਗ੍ਰਿਫਤ ਵਿੱਚ ਨਹੀਂ ਆਉਣਾ, ਤਾਂ ਮੈਂ ਇਸ ਨੂੰ ਛੱਡਣਾ ਹੀ ਛੱਡਣਾ ਹੈ। ਜੇਕਰ ਕੋਈ ਬਿਮਾਰੀ ਬਣੀ ਹੈ ਤਾਂ ਉਹਦਾ ਰੋਗ ਵੀ ਬਣਿਆ, ਉਹਦਾ, ਸੌਰੀ, ਕੋਈ ਰੋਗ ਬਣਿਆ ਤਾਂ ਉਹਦੀ ਦਵਾਈ ਵੀ ਬਣੀ ਹੈ। ਸੋ ਇਸ ਦੀ ਦਵਾਈ ਵੀ ਹੈ, ਛੱਡਿਆ ਵੀ ਜਾ ਸਕਦਾ, ਲੋਕ ਛੱਡਦੇ ਵੀ ਨੇ। ਔਰ ਜਦੋਂ ਛੱਡਣਾ ਸ਼ੁਰੂ ਕਰਦਾ ਬੰਦਾ, ਤਾਂ ਉਦੋਂ ਇਹਦੇ ਵਿਡਰਾਅਲ ਸਿੰਪਟਮਸ ਅੱਗੇ ਆਉਣੇ ਸ਼ੁਰੂ ਹੋ ਜਾਂਦੇ ਨੇ, ਯਾਨੀ ਜਿਹਨੂੰ ਅਸੀਂ ਕਹਿੰਦੇ ਹਾਂ ਛੱਡਣ ਵੇਲੇ ਜਦ ਤੋੜ ਲੱਗਦੀ ਹੈ, ਤਾਂ ਜਿਹੜੀ ਤੋੜ ਲੱਗਦੀ ਹੈ ਉਦੋਂ ਕਈ ਲੋਕਾਂ ਨੂੰ ਹੱਥ ਕੰਬਣੇ ਸ਼ੁਰੂ ਹੋ ਜਾਂਦੇ ਨੇ, ਕਈ ਲੋਕਾਂ ਦੇ ਇੱਥੇ ਸਰੀਰ ਦੁਖਣਾ ਸ਼ੁਰੂ ਹੋ ਜਾਂਦਾ ਹੈ, ਕਈ ਲੋਕਾਂ ਦਾ ਹੋਰ ਪ੍ਰੋਬਲਮ ਬੜੀਆਂ ਆਉਣ ਲੱਗ ਜਾਂਦੀਆਂ ਨੇ, ਮਨ ਨਹੀਂ ਲੱਗਦਾ, ਚਿੜਚਿੜਾਪਣ ਆਉਣ ਲੱਗ ਜਾਂਦਾ ਹੈ, ਕੰਸੰਟਰੇਸ਼ਨ ਨਹੀਂ ਬਣਦੀ, ਯਾਦਾਸ਼ਤ ਭੁੱਲਣ ਲੱਗ ਜਾਂਦੀ ਹੈ, ਕੋਈ ਯਾਦ ਨਹੀਂ ਰਹਿੰਦਾ ਕੰਮ ਕੀ ਕਰਨਾ ਸੀ, ਕੀ ਨਹੀਂ ਸੀ ਕਰਨਾ। ਤਾਂ ਭੁੱਖ ਜ਼ਿਆਦਾ ਲੱਗਣ ਲੱਗ ਜਾਂਦੀ ਹੈ, ਸਰੀਰ ਬਹੁਤ ਦੁਖਦਾ ਹੈ। ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੀਆਂ ਇਹ ਮੁਸ਼ਕਲਾਂ ਸ਼ੁਰੂ ਕਰ ਦਿੰਦਾ ਹੈ। ਸੋ ਦੋਸਤੋ, ਸਾਰੀਆਂ ਚੀਜ਼ਾਂ ਦਾ ਹੀ ਹੱਲ ਹੋ ਜਾਂਦਾ ਹੈ, ਕੋਈ ਵੱਡੀ ਚੀਜ਼ ਨਹੀਂ ਇਸ ਨੂੰ ਛੱਡਣਾ, ਔਰ ਇਸ ਨੂੰ ਛੱਡਣ ਵਿੱਚ ਹੀ ਭਲਾਈ ਹੈ। ਅਗਰ ਲਾਈਫ ਠੀਕ ਕਰਨੀ ਹੈ, ਜੀਵਨ ਠੀਕ ਕਰਨਾ ਹੈ, ਤਾਂ ਇਹਨੂੰ ਛੱਡਣ ਵਿੱਚ ਹੀ ਭਲਾਈ ਹੈ। ਸੋ ਦੋਸਤੋ, ਛੱਡਿਆ ਜਾ ਸਕਦਾ ਹੈ। ਛੱਡਣ ਵਾਸਤੇ ਥੋੜ੍ਹਾ ਜਿਹਾ ਮਾਨਸਿਕ ਤੌਰ ਤੇ ਤਿਆਰ ਹੋਣਾ ਜ਼ਰੂਰੀ ਹੈ। ਅਗਰ ਤੁਸੀਂ ਮਾਨਸਿਕ ਤੌਰ ਤੇ ਆਪਣੇ ਆਪ ਨੂੰ ਤਿਆਰ ਕਰ ਲੈਂਦੇ ਹੋ, ਕਿਉਂਕਿ ਮਨ ਹੀ ਸਰੀਰ ਦੀ ਅਗਵਾਈ ਕਰਦਾ ਹੈ। ਮਨ ਨੇ ਪਹਿਲਾਂ ਕਿਹਾ ਹੁੰਦਾ ਹੈ, ਜਦੋਂ ਅਸੀਂ ਲੱਗਦੇ ਹਾਂ ਨਸ਼ੇ ਤੇ, ਉਦੋਂ ਇਹਨੂੰ ਮਨੋਰੰਜਨ ਦੇ ਰੂਪ ਦੇ ਵਿੱਚ ਵਰਤਣਾ ਸ਼ੁਰੂ ਕਰਦੇ ਹਾਂ, ਕਿਸੇ ਦੇ ਕਹਿਣ ਤੇ ਵਰਤ ਲੈਂਦੇ ਹਾਂ ਦੋ ਚਾਰ ਵਾਰੀ, ਕਿਸੇ ਦੋਸਤ ਦੇ ਕਹਿਣ ਤੇ, ਕਿਸੇ ਹੋਰ ਦੇ ਕਹਿਣ ਤੇ। ਤਾਂ ਉਦੋਂ ਮਨ ਦੇ ਕਾਰਨ ਹੀ ਅਸੀਂ ਇਹਨੂੰ ਸ਼ੁਰੂ ਕਰਦੇ ਹਾਂ ਔਰ ਫਿਰ ਮਨ ਦੇ ਨਾਲ ਹੀ ਇਸ ਨੂੰ ਛੱਡਿਆ ਜਾਣਾ ਹੈ। ਜਦੋਂ ਮਨ ਬਣ ਜਾਏਗਾ ਸਾਡਾ ਛੱਡਣ ਵਾਸਤੇ, ਤਾਂ ਫਿਰ ਅਸੀਂ ਕਿਸੇ ਅੱਛੇ ਡਾਕਟਰ ਕੋਲੇ ਜਾਂ ਕਿਸੇ ਅੱਛੇ ਪਰਸਨ ਕੋਲ ਜਾਵਾਂਗੇ, ਤਾਂ ਇਹ ਬੇਸ਼ੱਕ ਛੱਡਿਆ ਜਾਏਗਾ। ਦੋਸਤੋ, ਅਸੀਂ ਨਸ਼ੇ ਛਡਾਉਣ ਦਾ ਹੀ ਕੰਮ ਕਰਦੇ ਹਾਂ, ਕਾਉਂਸਲਿੰਗ ਕਰਦੇ ਹਾਂ, ਮੈਂ ਕਾਉਂਸਲਿੰਗ ਕਰਦਾ।
ਤੁਸੀਂ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਚਾਹੁੰਦੇ ਹੋ, ਇਹ ਨਸ਼ਾ ਛੱਡਣਾ ਚਾਹੁੰਦੇ ਹੋ, ਆਰਾਮ ਨਾਲ ਛੱਡਿਆ ਜਾਏਗਾ। ਔਰ ਨਸ਼ਾ ਛੱਡਣ ਵਾਸਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਔਰ ਆਪਣੇ ਜੀਵਨ ਨੂੰ ਸਫਲ ਬਣਾ ਸਕਦੇ ਹੋ। ਸੋ ਨਸ਼ਾ ਛੱਡਣ ਵਾਸਤੇ ਮੇਰੇ ਨਾਲ ਸੰਪਰਕ ਕਰਨ ਵਾਸਤੇ ਸਾਡਾ ਨੰਬਰ ਥੱਲੇ ਦਿੱਤਾ ਹੁੰਦਾ ਹੈ, ਉਸ ਤੇ ਕੰਟੈਕਟ ਕਰੋ, ਜ਼ਰੂਰ ਹੈਲਪ ਕਰਾਂਗੇ ਔਰ ਜ਼ਰੂਰ ਤੁਹਾਡਾ ਨਸ਼ਾ ਛਡਾਵਾਂਗੇ। 100% ਨਸ਼ਾ ਛੱਡਿਆ ਜਾਏਗਾ ਤੰਬਾਕੂ ਔਰ ਤੁਹਾਡਾ ਜੀਵਨ ਖੁਸ਼ਹਾਲ ਬਣ ਜਾਏਗਾ। ਸੋ ਜੀਵਨ ਨੂੰ ਖੁਸ਼ਹਾਲ ਬਣਾਉਣ ਵਾਸਤੇ ਨਸ਼ਿਆਂ ਤੋਂ ਰਹਿਤ ਹੋਣਾ ਜ਼ਰੂਰੀ ਹੈ। ਇਸ ਨਸ਼ੇ ਤੋਂ ਵੀ ਰਹਿਤ ਹੋ ਜਾਓ ਤਾਂ ਕਿ ਬਹੁਤ ਵੱਡੀ ਜਿਹੜਾ ਜੀਵਨ ਹੈ, ਬਹੁਤ ਔਖਾ ਮਿਲਦਾ, ਪਰਮਾਤਮਾ ਜਿਸ ਨੂੰ ਜੀਵਨ ਦਿੰਦਾ ਹੈ, ਉਸ ਨੂੰ ਬਹੁਤ ਵੱਡੇ ਭਾਗਾਂ ਦੇ ਕਾਰਨ ਹੀ ਇਹ ਜੀਵਨ ਮਿਲਦਾ ਹੈ, ਮਨੁੱਖਾ ਜਨਮ। ਇਸ ਨੂੰ ਠੀਕ ਰੱਖਣਾ, ਸਿਕਿਉਰ ਰੱਖਣਾ, ਤੰਦਰੁਸਤ ਰੱਖਣਾ, ਹੈਲਦੀ ਰੱਖਣਾ, ਇਹ ਬੰਦੇ ਖੁਦ ਤੇ ਹੀ ਮੁਨਹਸਰ ਕਰਦਾ ਹੈ। ਸੋ ਇਹਨੂੰ ਠੀਕ ਰੱਖਣ ਵਾਸਤੇ ਤੁਸੀਂ ਨਸ਼ੇ ਨੂੰ ਛੱਡਣ ਦਾ ਮਨ ਬਣਾਓ ਜਾਂ ਫਿਰ ਮੇਰੇ ਨਾਲ ਕੰਟੈਕਟ ਕਰੋ, ਅਸੀਂ ਤੁਹਾਨੂੰ ਛੱਡਣ ਦੇ ਵਿੱਚ ਪੂਰੀ ਹੈਲਪ ਕਰਾਂਗੇ। ਤਾਂ ਇਹਨਾਂ ਗੱਲਾਂ ਦੇ ਨਾਲ ਹੀ ਮੈਂ ਇਜਾਜ਼ਤ ਚਾਹੁੰਦਾ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।